ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਸਾਰਿਆਂ ਦਾ ਮੇਰੇ Sarb Creation YouTube channel ਤੇ। ਮੈਂ ਲੇਡੀਜ਼ Cardigan ਬਣਾ ਰਹੀ ਹਾਂ, ਜੋ ਸਟੈਪ ਬਾय ਸਟੈਪ ਸਾਰੀ ਤੁਹਾਡੇ ਨਾਲ ਸਾਂਝੀ ਕਰ ਰਹੀ ਹਾਂ। ਇਹਦੀ ਬੈਕ ਸਾਈਡ ਬਣਾਈ ਹੋਈ ਹੈ ਤੇ ਦੋਨੇ ਇਹਦੇ ਲੈਫਟ ਸਾਈਡ ਤੇ ਰਾਈਟ ਸਾਈਡ ਬਣਾਏ ਹੋਏ ਆ। ਇਹ ਡਿਜ਼ਾਈਨ ਹੈ ਜਿਹੜਾ ਮੈਂ ਤੁਹਾਨੂੰ ਪਾਰਟ 1 ਵਿੱਚ ਦੱਸ ਚੁੱਕੀ ਹਾਂ ਤੇ ਅੱਜ ਆਪਾਂ ਜਿਹੜੀ ਇਹਦੀ ਰਾਈਟ ਸਾਈਡ ਦੀ ਪਾਕਟ ਬਣਾਵਾਂਗੇ। ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਜੀ ਤੇ ਬੈਲ ਆਈਕਨ ਪ੍ਰੈਸ ਕਰ ਲਓ ਤਾਂ ਜੋ ਆਉਣ ਵਾਲੀ ਵੀਡੀਓ ਦੀ ਜਿਹੜੀ ਨੋਟੀਫਿਕੇਸ਼ਨ ਉਹ ਤੁਹਾਡੇ ਤੱਕ ਪਹੁੰਚ ਸਕੇ। ਤੇ ਚਲੋ ਫਿਰ ਆਪਾਂ ਸ਼ੁਰੂ ਕਰਦੇ ਹਾਂ ਪਾਕਟ ਬਣਾਉਣਾ। ਰਾਈਟ ਸਾਈਡ ਦੀ ਪਾਕਟ ਆਪਾਂ ਬਣਾ ਰਹੇ ਹਾਂ। ਇਹ ਆਪਣੀ ਜੈਕਟ ਦੀ ਜਿਹੜੀ ਰਾਈਟ ਸਾਈਡ ਹੈ, ਸੱਜਾ ਪਾਸਾ। ਜਿਹੜੀ ਆਪਾਂ ਇਹ ਪਾਕਟ ਬਣਾਉਣੀ ਹੈ, ਇਹ ਆਪਾਂ ਆਪਣੇ ਹਿਸਾਬ ਨਾਲ ਜਿਹੜੀ ਇਹਦੀ ਲੰਬਾਈ ਰੱਖ ਲੈਣੀ ਹੈ। ਜਿਵੇਂ ਮੈਂ ਇੱਥੇ 1, 2, 3, 4 ਡਿਜ਼ਾਈਨ ਬਣਾ ਕੇ ਉਸ ਤੋਂ ਬਾਅਦ ਹੁਣ ਪਾਕਟ ਦਾ ਜਿਹੜਾ ਬਾਰਡਰ ਬਣਾਉਂਗੀ ਉੱਪਰ। ਜਿਹੜੀ ਇਹਦੀ ਲੰਬਾਈ ਹੈ 4 ਇੰਚ ਲੰਬਾਈ ਪਾਕਟ ਦੀ ਹੈ, 1 ਇੰਚ ਤੱਕ ਆਪਣਾ ਬਾਰਡਰ ਬਣ ਜੂਗਾ ਤਾਂ 5 ਇੰਚ ਹੋ ਜੂ, 4.5 5 ਇੰਚ। ਇੰਨੀ ਲੰਬਾਈ ਹੈ ਜਿਹੜੀ ਜੇਬ ਦੀ ਬਹੁਤ ਹੁੰਦੀ ਹੈ। ਬਾਕੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ, ਜਿੰਨੀ ਲੰਬਾਈ ਤੁਹਾਨੂੰ ਚਾਹੀਦੀ ਹੋਊਗੀ ਪਾਕਟ ਦੀ ਉਸੇ ਹਿਸਾਬ ਨਾਲ ਤੁਸੀਂ, ਜਿਵੇਂ ਮੈਂ ਇੱਥੇ 4 ਡਿਜ਼ਾਈਨ ਪਾਏ ਹੈ ਤਾਂ ਤੁਸੀਂ ਇੱਕ ਡਿਜ਼ਾਈਨ ਹੋਰ ਪਾ ਕੇ ਇਸ ਤਰ੍ਹਾਂ 5 ਡਿਜ਼ਾਈਨਾਂ 'ਤੇ ਵੀ ਪਾਕਟ ਬਣਾ ਸਕਦੇ ਆ। ਤੇ ਜਿਹੜੀ ਇਹਦੀ ਚੌੜਾਈ ਹੈ ਉਹ ਵੀ ਤੁਸੀਂ ਆਪਣੇ ਹਿਸਾਬ ਨਾਲ ਰੱਖ ਲੈਣੀ ਹੈ। ਮੈਂ ਇੱਥੇ ਜਿਹੜੀ ਕਿੰਨੀ ਚੌੜਾਈ ਰੱਖੂੰਗੀ ਉਹ ਮੈਂ ਤੁਹਾਨੂੰ ਦੱਸ ਦਿੰਦੀ ਹਾਂ। ਇਹ ਬਟਨ ਪੱਟੀ ਦੇ ਕੁੰਡੇ ਬਣਾ ਕੇ ਉਸ ਤੋਂ ਬਾਅਦ ਮੈਂ ਇੱਕ ਡਿਜ਼ਾਈਨ ਇਹ ਬਣਾਉਂਗੀ ਤੇ ਦੋ ਕੁੰਡੇ ਇਹ ਬਣਾਉਂਗੀ। ਫਿਰ ਜਿਹੜੇ ਆਪਣੇ ਤਿੰਨ ਡਿਜ਼ਾਈਨ ਆ ਰਹੇ ਆ, ਤਿੰਨ ਡਿਜ਼ਾਈਨਾਂ ਵਿੱਚ ਆਪਣੇ 5, 10, 15, 19 ਕੁੰਡੇ ਆਉਣਗੇ। 19 ਕੁੰਡਿਆਂ ਤੇ ਮੈਂ ਪਾਕਟ ਬਣਾਉਂਗੀ। ਤੁਸੀਂ ਜੇਕਰ ਇਹਦੀ ਚੌੜਾਈ ਜ਼ਿਆਦਾ ਰੱਖਣੀ ਹੈ ਤਾਂ ਤੁਸੀਂ ਜ਼ਿਆਦਾ ਕੁੰਡੇ ਵੀ ਲੈ ਸਕਦੇ ਆ ਇੱਥੇ, ਇਹ ਤੁਹਾਡੀ ਆਪਣੀ ਮਰਜ਼ੀ ਹੈ। ਤਾਂ 19 ਕੁੰਡਿਆਂ ਤੇ ਜਿਹੜੀ ਇਹਦੀ ਚੌੜਾਈ ਆ 3, 3.5 ਇੰਚ ਵੈਸੇ ਬਹੁਤ ਹੋਊਗੀ, ਬਾਕੀ ਤੁਸੀਂ ਆਪਣੇ ਹਿਸਾਬ ਨਾਲ ਦੇਖ ਲੈਣੀ ਇਸ ਤਰ੍ਹਾਂ। ਤੇ ਚਲੋ ਫਿਰ ਆਪਾਂ ਪਾਕਟ ਬਣਾਉਣੀ ਆ। ਜਿਹੜੇ ਆਪਣੇ ਬਟਨ ਪੱਟੀ ਵਾਲੇ ਕੁੰਡੇ ਪਹਿਲਾਂ ਇਹ ਬਣਾ ਲੈਣੀ ਹੈ, ਫਿਰ ਉਸ ਤੋਂ ਬਾਅਦ ਮੈਂ ਜਿਹੜਾ ਇਹ ਡਿਜ਼ਾਈਨ ਬਣਾ ਕੇ ਕੰਪਲੀਟ ਕਰਦੀ ਹਾਂ।
10 ਕੁੰਡੇ ਮੇਰੇ ਕੋਲ ਬਟਨ ਪੱਟੀ ਦੇ ਆ। 3, 4, 5, 6, 7, 8, 9, 10। ਇੱਕ ਕੁੰਡਾ ਜਿਹੜਾ ਮੈਂ ਸਲਿੱਪ ਕਰਦੀ ਆ ਰਹੀ ਹਾਂ ਇਸ ਤਰ੍ਹਾਂ। ਅੱਗੇ ਆਪਣਾ ਹੋ ਗਿਆ ਡਿਜ਼ਾਈਨ ਸ਼ੁਰੂ। ਡਿਜ਼ਾਈਨ ਵਾਲੇ 1, 2, ਡਿਜ਼ਾਈਨ ਆਪਣਾ ਜਿਵੇਂ ਬਣਦਾ ਉਸੇ ਤਰ੍ਹਾਂ ਬਣਾਉਣਾ। 3, 4, 5 ਕੁੰਡੇ ਸਿੱਧੇ, 2 ਉਲਟੇ। ਹੁਣ ਅਗਲੇ ਕੁੰਡਿਆਂ ਤੇ ਮੈਂ ਜਿਹੜੀ ਪਾਕਟ ਦਾ ਬਾਰਡਰ ਬਣਾਉਣਾ ਸ਼ੁਰੂ ਕਰੂੰਗੀ 19 ਕੁੰਡਿਆਂ ਤੇ। ਜਿਵੇਂ ਆਪਾਂ ਇਹ ਨੀਚੇ ਬਾਰਡਰ ਬਣਾਇਆ ਉਲਟੀਆਂ ਲਾਈਨਾਂ ਦਾ, ਤੇ ਬਟਨ ਪੱਟੀ ਵੀ ਜਿਹੜੀ ਆਪਣੀ ਇਹ ਉਲਟੀਆਂ ਲਾਈਨਾਂ ਦੀ ਆ ਰਹੀ ਹੈ, ਤਾਂ ਜਿਹੜਾ ਆਪਾਂ ਇੱਥੇ ਪਾਕਟ ਦਾ ਬਾਰਡਰ ਵੀ ਇਸੇ ਤਰ੍ਹਾਂ ਬਣਾਵਾਂਗੇ। ਤਾਂ 19 ਕੁੰਡੇ ਹੁਣ ਆਪਾਂ ਉਲਟੇ ਬਣਾਵਾਂਗੇ। 1, 2, 3, 4, 5, 6, 7, 8, 9, 10, 11, 12, 13, 14, 15, 16, 17, 18, 19। ਇਹ ਤਾਂ ਹੋ ਗਈ ਆਪਣੀ 19 ਕੁੰਡੇ ਪਾਕਟ ਵਾਲੀ। ਤਾਂ ਅੱਗੇ ਜਿਵੇਂ ਆਪਣਾ ਡਿਜ਼ਾਈਨ ਆ ਉਸੇ ਤਰ੍ਹਾਂ ਆਪਾਂ ਬਣਾ ਲੈਣਾ, ਜਿੰਨੇ ਵੀ ਕੁੰਡੇ ਆਪਣੇ ਕੋਲੇ ਹੋਣਗੇ, ਜਿਵੇਂ ਆਪਾਂ ਡਿਜ਼ਾਈਨ ਬਣਾਉਂਦੇ ਆ ਰਹੇ ਹਾਂ। 2 ਉਲਟੇ, 5 ਸਿੱਧੇ, 1, 2, 3, 4, 5, ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੋਊਗਾ। ਫਿਰ ਉਸੇ ਤਰ੍ਹਾਂ 2 ਉਲਟੇ, 5 ਸਿੱਧੇ। ਬਸ ਜਿਹੜੇ ਆਪਣੇ ਪਾਕਟ ਦੇ ਬਾਰਡਰ ਵਾਲੇ ਕੁੰਡੇ ਆ ਉਹ ਆਪਾਂ ਜਿਸ ਤਰ੍ਹਾਂ ਦਾ ਵੀ ਆਪਣਾ ਜੈਕਟ ਦਾ ਨੀਚੇ ਬਾਰਡਰ ਹੋਊਗਾ ਉਸੇ ਤਰ੍ਹਾਂ ਬਣਾਉਣੇ, ਜਿਵੇਂ ਮੈਂ ਇਹ ਉਲਟੇ ਬਣਾ ਰਹੀ ਹਾਂ। ਤਾਂ ਹੁਣ ਆਪਾਂ ਆ ਗਏ ਉਲਟੀ ਸਿਲਾਈ ਤੇ। ਜਿਹੜੇ ਆਪਣੇ ਇਹ ਡਿਜ਼ਾਈਨ ਵਾਲੇ ਕੁੰਡੇ ਆ ਇਹ ਜਿਵੇਂ ਆਪਾਂ ਬਣਾਉਂਦੇ ਆ ਰਹੇ ਹਾਂ ਉਲਟੀ ਸਾਈਡ ਤੋਂ ਆਪਾਂ ਉਸੇ ਤਰ੍ਹਾਂ ਬਣਾਉਣੇ ਆ। ਹੁਣ ਇਹ ਆ ਗਏ ਆਪਣੇ ਕੋਲੇ ਪਾਕਟ ਵਾਲੇ ਕੁੰਡੇ। ਇਹ ਆਪਾਂ ਉਧਰੋਂ ਵੀ ਉਲਟੇ ਬਣਾਏ ਆ ਤੇ ਇਧਰੋਂ ਵੀ ਆਪਾਂ ਉਲਟੇ ਬਣਾਵਾਂਗੇ।
2, 3, 4, 5, 6, 7, 8, 9, 10, 11, 12, 13, 14, 15, 16। ਹੁਣ ਇਹ ਡਿਜ਼ਾਈਨ ਵਾਲੇ ਕੁੰਡੇ ਉਸੇ ਤਰ੍ਹਾਂ ਬਣਾ ਕੇ 19 ਕੁੰਡੇ ਮੈਂ ਇੱਧਰੋਂ ਵੀ ਉਲਟੇ ਬਣਾਏ ਤੇ ਇੱਧਰੋਂ ਵੀ। ਹੁਣ ਅੱਗੇ ਆਪਣੇ ਆ ਗਏ ਡਿਜ਼ਾਈਨ ਵਾਲੇ ਕੁੰਡੇ, 7 ਕੁੰਡੇ ਜਿਹੜੇ ਆਪਾਂ ਇੱਥੇ ਰੱਖੇ ਸੀ, 2 ਸਿੱਧੇ, 5 ਉਲਟੇ, 1, 2, 3, 4, 5। ਸਲਿੱਪ ਕੀਤਾ ਕੁੰਡਾ ਵੀ ਆਪਾਂ ਉਲਟਾ ਬਣਾਉਣਾ। ਤੇ ਅੱਗੇ ਆਪਣੇ ਆ ਗਏ ਬਟਨ ਪੱਟੀ ਵਾਲੇ ਕੁੰਡੇ, 1, 2, 3, 4, 5, 6, 7, 8, 9, 10। ਹੁਣ ਇਸੇ ਤਰ੍ਹਾਂ ਆਪਾਂ ਡਿਜ਼ਾਈਨ ਵਾਲੇ ਕੁੰਡੇ ਆਪਾਂ ਉਸੇ ਤਰ੍ਹਾਂ ਬਣਾਉਂਦੇ ਜਾਵਾਂਗੇ ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੋਊਗਾ। ਜਿਹੜੇ ਮੈਂ ਇਹ 19 ਕੁੰਡੇ ਪਾਕਟ ਵਾਲੇ ਰੱਖੇ ਆ, ਤੇ ਇਹ ਮੈਂ ਉਲਟੀ ਸਾਈਡ ਤੋਂ ਵੀ ਉਲਟੀਆਂ ਲਾਈਨਾਂ ਉਲਟੇ ਕੁੰਡੇ ਬਣਾਉਂਗੀ ਤੇ ਸਿੱਧੀ ਸਾਈਡ ਤੋਂ ਵੀ ਉਲਟੇ ਕੁੰਡੇ ਬਣਾਉਂਗੀ। ਤਾਂ 4 ਲਾਈਨਾਂ ਇੱਥੇ ਬਣਾ ਕੇ ਮੈਂ ਇਸੇ ਤਰ੍ਹਾਂ ਕੰਪਲੀਟ ਕਰਦੀ ਹਾਂ, ਠੀਕ ਹੈ। ਜਿਵੇਂ ਹੁਣ ਇਹ ਬਟਨ ਪੱਟੀ ਵਾਲੇ ਕੁੰਡੇ ਬਣਾ ਕੇ ਇਹ ਡਿਜ਼ਾਈਨ 7 ਕੁੰਡਿਆਂ ਤੇ, ਕਿਉਂਕਿ ਇਹ ਮੈਂ ਕੁੰਡੇ ਛੱਡੇ ਆ, ਇੱਥੋਂ ਮੈਂ ਪਾਕਟ ਸ਼ੁਰੂ ਕੀਤੀ ਆ, ਫਿਰ ਇਹ 19 ਕੁੰਡੇ ਉਲਟੇ, ਫਿਰ ਇਹ ਡਿਜ਼ਾਈਨ ਵਾਲੇ, ਫਿਰ ਉਲਟੀ ਸਾਈਡ ਤੋਂ ਇਹ ਡਿਜ਼ਾਈਨ ਵਾਲੇ ਉਸੇ ਤਰ੍ਹਾਂ ਬਣ ਗਏ, 19 ਕੁੰਡੇ ਉਲਟੇ, ਫਿਰ ਇਹ 7 ਕੁੰਡੇ ਡਿਜ਼ਾਈਨ ਵਾਲੇ, ਬਟਨ ਪੱਟੀ। ਇਸੇ ਤਰ੍ਹਾਂ 4 ਲਾਈਨਾਂ ਬਣਾ ਕੇ ਮੈਂ ਕੰਪਲੀਟ ਕਰਦੀ ਹਾਂ। ਲਓ ਜੀ, ਹੁਣ 4 ਲਾਈਨਾਂ ਉਲਟੀਆਂ ਬਣਾ ਕੇ ਮੈਂ ਕੰਪਲੀਟ ਕਰ ਲਈਆਂ। 8 ਸਲਾਈਆਂ ਵਿੱਚ ਆਪਣੀਆਂ 4 ਲਾਈਨਾਂ ਹੀ ਕੰਪਲੀਟ ਹੋ ਜਾਂਦੀਆਂ। ਜੇਕਰ ਤੁਸੀਂ ਇਹ ਬਾਰਡਰ ਥੋੜ੍ਹਾ ਚੌੜਾਈ 'ਚ ਰੱਖਣਾ ਹੈ, ਤੁਹਾਡੀ ਆਪਣੀ ਮਰਜ਼ੀ ਹੈ। ਵੈਸੇ 4 ਲਾਈਨਾਂ ਜਿਹੜੀਆਂ ਇੱਥੇ ਬਹੁਤ ਹੁੰਦੀਆਂ। ਤਾਂ ਜਿਹੜੀ ਪਾਕਟ ਦੀ ਆਪਣੀ ਲੰਬਾਈ ਹੈ ਇਸ ਤਰ੍ਹਾਂ ਹੋਊਗੀ, ਇਹ 4.5 ਇੰਚ, 4.5 ਇੰਚ ਹੋ ਗਈ। ਤਾਂ ਹੁਣ ਆਪਾਂ ਸਿੱਧੇ ਪਾਸੇ ਤੇ ਆ ਗਏ। ਇਸ ਤਰ੍ਹਾਂ ਬਟਨ ਪੱਟੀ ਵਾਲੇ ਕੁੰਡੇ ਆਪਾਂ ਉਸੇ ਤਰ੍ਹਾਂ ਬਣਾ ਲੈਣੇ ਆ।
2, 3, 4, 5, 6, 7, 8, 9, 10। ਇਹ ਕੁੰਡਾ ਆਪਣਾ ਸਲਿੱਪ ਹੁੰਦਾ। ਤਾਂ ਅੱਗੇ ਆਪਣੇ ਆ ਗਏ ਡਿਜ਼ਾਈਨ ਵਾਲੇ ਕੁੰਡੇ। 1, 2, 3, 4, 5, 2 ਉਲਟੇ। ਇਹ 7 ਕੁੰਡੇ ਛੱਡ ਕੇ ਮੈਂ ਜਿਹੜਾ ਬਾਰਡਰ ਬਣਾਉਣਾ ਸ਼ੁਰੂ ਕੀਤਾ ਸੀ ਜੈਕਟ ਦਾ, ਤੇ ਹੁਣ 19 ਕੁੰਡੇ ਜਿਹੜੇ ਆਪਾਂ ਇਹ ਬੰਦ ਕਰਨੇ ਆ। ਤਾਂ ਥ੍ਰੈਡ ਕਰਾਂਗੇ ਪਿੱਛੇ। ਪਹਿਲਾਂ ਇੱਕ ਕੁੰਡਾ ਬਣਾਵਾਂਗੇ ਸਿੱਧਾ, ਫਿਰ ਦੂਸਰਾ ਕੁੰਡਾ ਸਿੱਧਾ ਬਣਾਵਾਂਗੇ। ਪਹਿਲਾਂ ਬਣਾਇਆ ਹੋਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ ਇਸ ਤਰ੍ਹਾਂ। ਇੱਕ ਕੁੰਡਾ ਬੰਦ ਹੋ ਗਿਆ, ਫਿਰ ਉਸੇ ਤਰ੍ਹਾਂ ਫੇਰ ਦੂਸਰਾ ਕੁੰਡਾ ਬਣਾ ਕੇ ਪਹਿਲਾਂ ਬਣਾਇਆ ਕੁੰਡਾ ਇਹਦੇ ਉੱਪਰ ਦੀ ਸੁੱਟ ਦੇਣਾ। 2 ਕੁੰਡੇ ਬੰਦ ਹੋ ਗਏ, 3, 4, 5, 6, 7, 8, 9, 10, 11, 12, 13, 14, 15, 16, 17, 18, 19। ਤਾਂ ਅੱਗੇ ਆਪਣਾ ਜਿਵੇਂ ਡਿਜ਼ਾਈਨ ਹੈ ਉਸੇ ਤਰ੍ਹਾਂ ਆਪਾਂ ਬੁਣਾਈ ਕਰ ਲਾਂਗੇ। ਜਿਵੇਂ ਆਪਣਾ ਹੁਣ ਅੱਗੇ ਡਿਜ਼ਾਈਨ ਆ, 19 ਕੁੰਡੇ ਆਪਣੇ ਬੰਦ ਹੋ ਗਏ ਪਾਕਟ ਵਾਲੀ। ਹੁਣ ਅੱਗੇ ਆਪਣੇ 2 ਕੁੰਡੇ ਇਹ ਹੋ ਗਏ, 5 ਕੁੰਡੇ ਫੇਰ ਉਸੇ ਤਰ੍ਹਾਂ ਡਿਜ਼ਾਈਨ ਵਾਲੇ ਆ ਗਏ ਸਿੱਧੇ। 1, 2, 3, 4, 5, 2 ਉਲਟੇ, 5 ਸਿੱਧੇ। ਇਹ ਜਿਸ ਤਰ੍ਹਾਂ ਦਾ ਵੀ ਡਿਜ਼ਾਈਨ ਹੋਊਗਾ ਆਪਣਾ, ਉਸੇ ਤਰ੍ਹਾਂ ਆਪਾਂ ਬਣਾ ਕੇ ਕੰਪਲੀਟ ਕਰ ਲੈਣਾ। ਜਿਹੜੇ ਆਪਾਂ ਪਾਕਟ ਵਾਲੇ ਕੁੰਡੇ ਰੱਖੇ ਸੀ, ਉਹ ਕੁੰਡੇ ਆਪਾਂ ਬੰਦ ਕਰਤੇ ਉਹਨੇ, ਠੀਕ ਹੈ। ਹੁਣ ਆਪਾਂ ਇਹ ਸਿਲਾਈ ਇਸੇ ਤਰ੍ਹਾਂ ਰੱਖ ਲੈਣੀ ਹੈ, ਇਸ ਤਰ੍ਹਾਂ। ਹੁਣ ਆਪਾਂ ਉਲਟੀ ਸਾਈਡ ਤੋਂ ਇਸ ਤਰ੍ਹਾਂ ਕੁੰਡੇ ਚੱਕਣੇ ਆ। ਬਾਰਡਰ ਛੱਡ ਕੇ ਬਾਰਡਰ ਦੀ ਜਿਹੜੀ ਲਾਸਟ ਲਾਈਨ ਹੋਊਗੀ, ਉਹਦੇ ਵਿੱਚੋਂ ਆਪਾਂ 19 ਕੁੰਡੇ ਚੱਕਣੇ ਆ। ਜਿਹੜੇ 19 ਕੁੰਡੇ ਆਪਾਂ ਇਹ ਪਾਕਟ ਵਾਲੇ ਰੱਖੇ ਆ, ਇਹੀ ਕੁੰਡੇ ਆਪਾਂ ਚੱਕਾਂਗੇ। ਜਿਵੇਂ ਇਧਰੋਂ ਆਪਾਂ ਇੱਥੋਂ ਤੱਕ ਕੁੰਡੇ ਚੱਕਣੇ ਆ ਤੇ ਇੱਥੋਂ ਆਪਾਂ ਜਿਹੜੇ ਸ਼ੁਰੂ ਕਰਾਂਗੇ, ਇਸ ਤਰ੍ਹਾਂ 19 ਕੁੰਡੇ ਆਪਾਂ ਚੱਕ ਲਾਂਗੇ। ਜਿਹੜੇ 19 ਕੁੰਡੇ ਆਪਾਂ ਇਹ ਬੰਦ ਕੀਤੇ ਆ, ਪਾਕਟ ਬਣਾਈ ਆ, ਉਹੀ 19 ਕੁੰਡੇ ਚੱਕਣੇ ਆ ਆਪਾਂ ਬਾਰਡਰ ਦੀ ਲਾਸਟ ਲਾਈਨ ਤੋਂ। ਇਸ ਤਰ੍ਹਾਂ ਕਰਕੇ ਕੁੰਡੇ ਆਪਾਂ ਇੱਕੋ ਲਾਈਨ ਵਿੱਚੋਂ ਹੀ ਉਠਾਉਣੇ ਆ, ਇਸ ਤਰ੍ਹਾਂ। 1, 2, 3, 4, 5, 6, 7, 8। ਇਸੇ ਤਰ੍ਹਾਂ ਕਰਕੇ 19 ਕੁੰਡੇ ਮੈਂ ਇੱਥੋਂ ਤੱਕ 19 ਕੁੰਡੇ ਬਣ ਜਾਣਗੇ ਆਪਣੇ, 19 ਕੁੰਡੇ ਚੱਕਦੀ ਹਾਂ। ਲਓ ਜੀ, ਹੁਣ ਮੈਂ ਸਿਲਾਈ ਤੇ ਕੁੰਡੇ ਚੱਕ ਲਏ, 19 ਕੁੰਡੇ ਚੱਕਣੇ ਸੀ। ਹੁਣ ਇੱਥੇ ਮੇਰੇ ਕੋਲ ਇੱਥੋਂ ਤੱਕ 18 ਕੁੰਡੇ ਆਏ ਆ, ਤਾਂ ਇੱਕ ਕੁੰਡਾ ਮੈਂ ਵਿੱਚੋਂ ਇਸ ਤਰ੍ਹਾਂ ਹੋਰ ਉਠਾ ਲੂੰਗੀ ਜਦੋਂ ਮੈਂ ਸਿਲਾਈ ਬੁਣਦੀ ਹੋਈ ਆਉਂਗੀ, ਪਹਿਲੀ ਸਿਲਾਈ ਬੁਣਦੀ। ਇਹ ਆਪਾਂ ਜਿਹੜੀ ਪਾਕਟ ਦੀ ਬੁਣਾਈ ਕਰਨੀ ਦੋਨਾਂ ਸਾਈਡਾਂ ਤੋਂ, ਜਿਸ ਤਰ੍ਹਾਂ ਵੀ ਆਪਾਂ ਬੁਣਾਈ ਕਰਨੀ ਹੋਵੇ ਕਰ ਸਕਦੇ ਹਾਂ। ਜੇਕਰ ਸਿੱਧੀਆਂ ਸਲਾਈਆਂ 'ਚ ਕਰਨੀ, ਸਿੱਧੀਆਂ ਸਲਾਈਆਂ ਬਣਾ ਸਕਦੇ ਦੋਨਾਂ ਸਾਈਡਾਂ ਤੋਂ, ਤਾਂ ਮੈਂ ਜਿਹੜੀ ਇਹ ਇੱਕ ਪਾਸੇ ਤੋਂ ਉਲਟੀ ਬੁਣਾਈ ਕਰੂੰਗੀ ਤੇ ਇੱਕ ਪਾਸੇ ਤੋਂ ਸਿੱਧੀ ਬੁਣਾਈ ਕਰੂੰਗੀ। ਇਸ ਤਰ੍ਹਾਂ ਥ੍ਰੈਡ ਲਗਾ ਕੇ ਇਹ ਆਪਾਂ ਨੋਟ ਲਗਾ ਲੈਣੀ ਇੱਥੇ, ਤਾਂ ਜੋ ਜਿਹੜਾ ਆਪਣਾ ਥ੍ਰੈਡ ਹੈ ਇਹ ਖੁੱਲੇ ਨਾ। ਜੇਕਰ ਤੁਸੀਂ ਜ਼ਿਆਦਾ ਕੁੰਡਿਆਂ ਤੇ ਪਾਕਟ ਬਣਾਈ ਹੈ ਤਾਂ ਤੁਸੀਂ ਜ਼ਿਆਦਾ ਕੁੰਡੇ ਚੱਕ ਲੈਣੇ ਆ। ਜਿੰਨੇ ਕੁੰਡਿਆਂ ਤੇ ਆਪਾਂ ਪਾਕਟ ਬਣਾਈ ਹੋਊਗੀ, ਉਨੇ ਕੁੰਡੇ ਆਪਾਂ ਉਠਾ ਲੈਣੇ ਇਹ।
4, 5, 6, 7, 8, 9। ਹੁਣ ਮੇਰੇ ਕੋਲ ਇੱਕ ਕੁੰਡਾ ਘਟਦਾ ਸੀ ਤਾਂ ਮੈਂ ਇੱਥੋਂ ਜਿਹੜਾ ਕੁੰਡਾ ਚੱਕ ਲੂੰਗੀ, 19 ਕੁੰਡੇ ਹੋ ਜਾਣਗੇ। 10, 11, 12, 13, 14, 15, 16, 17, 18, 19। ਹੁਣ ਆ ਗਈ ਮੈਂ ਦੂਸਰੀ ਸਿਲਾਈ ਤੇ। ਜਿਹੜਾ ਪਾਕਟ ਦਾ ਵਿੱਚ ਵਾਲਾ ਹਿੱਸਾ ਹੋਊਗਾ, ਇਧਰੋਂ ਮੈਂ ਸਿੱਧੀਆਂ ਸਿਲਾਈਆਂ ਬਣਾ ਰਹੀ ਹਾਂ ਤੇ ਇਧਰੋਂ ਮੈਂ ਉਲਟੀਆਂ ਬਣਾਉਂਗੀ। ਸਾਰੀ ਸਿਲਾਈ ਉਲਟੀ, ਫਿਰ ਇੱਕ ਸਿਲਾਈ ਦੂਸਰੇ ਪਾਸੇ ਤੋਂ ਸਿੱਧੀ, ਫਿਰ ਇਧਰੋਂ ਫੇਰ ਉਲਟੀ। ਇਸੇ ਤਰ੍ਹਾਂ ਸਿਲਾਈਆਂ ਬਣਾਉਂਦੀ ਹੋਈ ਮੈਂ ਪਾਕਟ ਦੀ ਜਿਹੜੀ ਲੰਬਾਈ ਆ ਉਹ ਕੰਪਲੀਟ ਕਰੂੰਗੀ। ਲਓ ਜੀ, ਹੁਣ ਆਪਾਂ ਇਸੇ ਤਰ੍ਹਾਂ ਪਾਕਟ ਦੀ ਲੰਬਾਈ ਜਿਹੜੀ ਕੰਪਲੀਟ ਕਰ ਲੈਣੀ ਹੈ। ਜਿਹੜਾ ਪਾਕਟ ਦਾ ਵਿੱਚ ਵਾਲਾ ਹਿੱਸਾ, ਇਧਰੋਂ ਸਿੱਧੀ ਸਿਲਾਈ ਆਊ, ਇਧਰੋਂ ਉਲਟੀ, ਤਾਂ ਮੈਂ ਜਿਹੜਾ ਪਾਕਟ ਦਾ ਇਹ ਬਾਰਡਰ ਹੈ ਇੱਥੋਂ ਤੱਕ ਇਹਦੀ ਲੰਬਾਈ ਬਣਾ ਕੇ ਕੰਪਲੀਟ ਕਰਦੀ ਹਾਂ, ਫਿਰ ਅੱਗੇ ਤੁਹਾਨੂੰ ਦਿਖਾਉਣੀ ਹੈ। ਜਿਹੜੇ ਹੁਣ ਆਪਾਂ ਇੱਥੇ 19 ਕੁੰਡੇ ਬੰਦ ਕੀਤੇ ਸੀ, ਤਾਂ ਜਿਹੜੇ ਆਪਾਂ ਇਹ 19 ਕੁੰਡੇ ਚੱਕ ਲਏ ਤਾਂ ਆਪਣੇ ਕੁੰਡੇ ਇੱਥੇ ਪੂਰੇ ਹੋ ਜਾਣਗੇ, ਠੀਕ ਹੈ। ਤੇ ਚਲੋ ਫਿਰ ਪਹਿਲਾਂ ਆਪਾਂ ਇੰਨੀ ਜਿਹੜੀ ਇਹਦੀ ਪਾਕਟ ਦੀ ਲੰਬਾਈ ਆ ਉਹ ਕੰਪਲੀਟ ਕਰਦੇ ਹਾਂ। ਹੁਣ ਇਹਦੀ ਬੁਣਾਈ ਕਰਦੀ ਹੋਈ ਮੈਂ ਇਸ ਤਰ੍ਹਾਂ ਜਿਹੜੀ ਇਹਦੀ ਲੰਬਾਈ ਆ ਬਾਰਡਰ ਤੱਕ ਬਣਾ ਲਈ। ਇਸ ਤਰ੍ਹਾਂ ਆਪਣੀ ਇਹ ਲੰਬਾਈ ਜਿਹੜੀ ਬਾਰਡਰ ਤੱਕ ਬਣਾ ਲੈਣੀ ਆ ਆਪਾਂ। ਹੁਣ ਇਹਨੂੰ ਆਪਾਂ ਇੱਥੇ ਛੱਡ ਦੇਣਾ ਇਸ ਤਰ੍ਹਾਂ। ਪਹਿਲਾਂ ਜਿਹੜੇ ਆਪਣੇ ਇਹ ਕੁੰਡੇ ਆ, ਸਲਾਈਆਂ ਦਾ ਮੂੰਹ ਦੋਨਾਂ ਦਾ ਇੱਕ ਪਾਸੇ ਹੋਣਾ ਚਾਹੀਦਾ। ਜਿਵੇਂ ਹੁਣ ਇੱਥੇ ਦੋਨਾਂ ਸਲਾਈਆਂ ਦਾ ਮੂੰਹ ਮੇਰੇ ਜਿਹੜਾ ਇੱਕ ਪਾਸੇ ਮੈਂ ਕੀਤਾ ਹੋਇਆ, ਤੇ ਇਹਨੂੰ ਆਪਾਂ ਇੱਥੇ ਛੱਡ ਦੇਣਾ। ਹੁਣ ਥ੍ਰੈਡ ਆਪਾਂ ਜਿਹੜਾ ਇੱਧਰ ਲਗਾ ਲੈਣਾ ਹੁਣ ਕੱਟ ਕੇ। ਪਹਿਲਾਂ ਆਪਾਂ ਇਹ ਕੁੰਡੇ ਬਣਾ ਲੈਣੇ ਆ। ਜਿਸ ਤਰ੍ਹਾਂ ਦੇ ਵੀ ਉਲਟੀ ਸਾਈਡ ਤੋਂ ਆਪਣੇ ਕੁੰਡੇ ਹੋਣਗੇ, ਜਿਵੇਂ ਜਿਹੜੇ ਮੇਰੇ ਇੱਥੇ ਡਿਜ਼ਾਈਨ ਦੇ ਹਿਸਾਬ ਨਾਲ 2 ਸਿੱਧੇ ਤੇ 5 ਉਲਟੇ ਆ।
ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, ਦੋ ਸਿੱਧੇ, ਫਿਰ ਉਸੇ ਤਰ੍ਹਾਂ ਪੰਜ ਕੁੰਡੇ ਉਲਟੇ, ਦੋ ਕੁੰਡੇ ਸਿੱਧੇ। ਇਹ ਕੁੰਡੇ ਆਪਾਂ ਬਣਾ ਲਏ। ਹੁਣ ਆਪਾਂ ਇਹ ਸਿਲਾਈ ਨੂੰ ਚੱਕਣਾ ਇਸ ਤਰ੍ਹਾਂ। ਜਿਹੜੇ ਆਪਣੇ ਇੱਥੇ 19 ਕੁੰਡੇ ਘਟੇ ਆ, ਹੁਣ 19 ਕੁੰਡੇ ਆਪਾਂ ਇਹ ਬਣਾਉਣੇ ਆ। ਡਿਜ਼ਾਈਨ ਦੇ ਹਿਸਾਬ ਨਾਲ ਉਸੇ ਤਰ੍ਹਾਂ ਆਪਾਂ ਇਹਨਾਂ ਨੂੰ ਬਣਾ ਲੈਣਾ। ਜਿਵੇਂ ਇੱਥੇ ਦੋ ਸਿੱਧੇ ਆ ਗਏ, ਅੱਗੇ ਫੇਰ ਆਪਣੇ ਪੰਜ ਕੁੰਡੇ ਜਿਹੜੇ ਉਲਟੇ ਆਉਣਗੇ। ਪਹਿਲਾਂ ਆਪਾਂ ਇਹ ਥ੍ਰੈਡ ਨੂੰ ਇਹ ਥ੍ਰੈਡ ਨਾਲ ਨੋਟ ਲਗਾ ਲੈਣੀ, ਤਾਂ ਜੋ ਜਿਹੜਾ ਆਪਣਾ ਥ੍ਰੈਡ ਹੈ ਇਹ ਖੁੱਲ੍ਹੇ ਨਾ, ਕੁੰਡੇ ਆ ਜਿਹੜੇ ਆਪਣੇ ਖੁੱਲ੍ਹਣ ਨਾ। ਹੁਣ ਜਿਸ ਤਰ੍ਹਾਂ ਵੀ ਆਪਾਂ ਬਣਾਉਂਦੇ ਆ ਰਹੇ ਹਾਂ, 1, 2, 3, 4, 5 ਕੁੰਡੇ ਉਲਟੇ, ਦੋ ਸਿੱਧੇ, ਪੰਜ ਕੁੰਡੇ ਉਲਟੇ, 2, 3, 4, 5, ਦੋ ਕੁੰਡੇ ਆ ਗਏ ਆਪਣੇ ਸਿੱਧੇ, ਪੰਜ ਕੁੰਡੇ ਉਲਟੇ, 1, 2, 3, 4, 5। 19 ਕੁੰਡੇ ਆਪਣੇ ਪੂਰੇ ਹੋ ਗਏ। ਹੁਣ ਆਪਾਂ ਇਹ ਸਿਲਾਈ ਨੂੰ ਚੱਕਣਾ, ਜਿਹੜੇ ਆਪਣੇ ਇਹ ਕੁੰਡੇ ਆ ਇਹਨਾਂ ਨੂੰ ਬਣਾ ਲੈਣਾ, ਥ੍ਰੈਡ ਕਰਨਾ ਪਿੱਛੇ। ਉਸੇ ਤਰ੍ਹਾਂ ਦੋ ਕੁੰਡੇ ਸਿੱਧੇ, ਪੰਜ ਕੁੰਡੇ ਉਲਟੇ, 1, 2, 3, 4, 5। ਇੱਕ ਕੁੰਡਾ ਸਲਿੱਪ ਕੀਤਾ ਹੈ ਜਿਹੜਾ ਉਧਰ ਉਲਟਾ ਬਣਾਵਾਂਗੇ, ਇੱਧਰ ਥ੍ਰੈਡ ਕਰਾਂਗੇ ਪਿੱਛੇ। 10 ਕੁੰਡੇ ਆਪਾਂ ਬਣਾਵਾਂਗੇ ਬਟਨ ਪੱਟੀ ਵਾਲੇ। 1, 2, 3, 4, 5, 6, 7, 8, 9, 10। ਠੀਕ ਹੈ, ਜਿਹੜੇ ਕੁੰਡੇ ਆਪਣੇ ਘਟੇ ਸੀ ਇੱਥੇ ਆਪਾਂ ਪਾਕਟ ਵਾਲੇ ਪਾ ਲਏ ਵਿੱਚ, ਤੇ ਸਾਰੇ ਕੁੰਡੇ ਹੁਣ ਆਪਣੇ ਹੋ ਗਏ ਪੂਰੇ ਇਸ ਤਰ੍ਹਾਂ। ਤੇ ਜਿਹੜੀ ਪਾਕਟ ਆਪਣੀ ਬਣ ਕੇ ਹੋ ਗਈ ਤਿਆਰ। ਇਸ ਤਰ੍ਹਾਂ ਬਹੁਤ ਹੀ ਸੋਹਣੀ ਪਾਕਟ ਬਣ ਕੇ ਤਿਆਰ ਹੋਈ ਹੈ। ਜਦੋਂ ਆਪਾਂ ਸਿਲਾਈ ਕਰਾਂਗੇ ਤਾਂ ਜਿਹੜਾ ਆਪਣੀ ਇਹ ਪਾਕਟ ਹੈ ਇਹਨੂੰ ਆਪਾਂ ਇਸ ਤਰ੍ਹਾਂ ਸਿਲਾਈ ਕਰ ਲਵਾਂਗੇ। ਹੁਣ ਆਪਾਂ ਜਿਸ ਤਰ੍ਹਾਂ ਵੀ ਆਪਾਂ ਆਪਣਾ ਡਿਜ਼ਾਈਨ ਬਣਾਉਂਦੇ ਆ ਰਹੇ ਹਾਂ, ਕੁੰਡੇ ਸਾਰੇ ਆਪਣੇ ਪੂਰੇ ਹੋ ਗਏ, ਉਸੇ ਤਰ੍ਹਾਂ ਆਪਣਾ ਡਿਜ਼ਾਈਨ ਆਪਾਂ ਸ਼ੁਰੂ ਕਰ ਲੈਣਾ। ਜਿਵੇਂ ਮੈਂ ਤੁਹਾਨੂੰ ਥੋੜ੍ਹਾ ਜਿਹਾ ਬਣਾ ਕੇ ਦਿਖਾ ਦਿੰਦੀ ਹਾਂ ਇੱਥੇ, ਜਿਸ ਤਰ੍ਹਾਂ ਦਾ ਵੀ ਆਪਣਾ ਡਿਜ਼ਾਈਨ ਹੈ ਉਸੇ ਤਰ੍ਹਾਂ ਆਪਾਂ ਬਣਾ ਲੈਣਾ। ਇਹ ਆਪਣੇ ਬਟਨ ਪੱਟੀ ਵਾਲੇ ਕੁੰਡੇ ਹੋ ਗਏ 10। 1, 2, 3, 4, 5, 6, 7, 8, 9, 10। ਇੱਕ ਕੁੰਡਾ ਆਪਾਂ ਸਲਿੱਪ ਕਰਦੇ ਆ ਰਹੇ ਹਾਂ, ਇਸ ਤਰ੍ਹਾਂ ਸਲਿੱਪ ਕਰ ਲੈਣਾ। ਅੱਗੇ ਹੁਣ ਆਪਣੇ ਆਉਣਗੇ ਡਿਜ਼ਾਈਨ ਦੇ ਹਿਸਾਬ ਨਾਲ 5 ਕੁੰਡੇ ਸਿੱਧੇ, 2 ਉਲਟੇ। 1, 2, 3, 4, 5। 5 ਕੁੰਡੇ ਸਿੱਧੇ, 2 ਕੁੰਡੇ ਉਲਟੇ। ਫਿਰ ਉਸੇ ਤਰ੍ਹਾਂ 1, 2, 3, 4, 5 ਕੁੰਡੇ ਸਿੱਧੇ, 2 ਕੁੰਡੇ ਉਲਟੇ, 5 ਕੁੰਡੇ ਸਿੱਧੇ, 1, 2, 3, 4, 5, 2 ਕੁੰਡੇ ਉਲਟੇ, 5 ਕੁੰਡੇ ਸਿੱਧੇ, 1, 2, 3, 4, 5, 2 ਕੁੰਡੇ ਉਲਟੇ, 1, 2, 3, 4, 5। ਪੰਜ ਕੁੰਡੇ ਸਿੱਧੇ, ਦੋ ਕੁੰਡੇ ਉਲਟੇ, 1, 2, ਪੰਜ ਕੁੰਡੇ ਸਿੱਧੇ, 1, 2, 3, 4, 5, ਦੋ ਕੁੰਡੇ ਉਲਟੇ। ਡਿਜ਼ਾਈਨ ਆਪਣਾ ਸੈੱਟ ਹੋ ਗਿਆ। ਇਸੇ ਤਰ੍ਹਾਂ ਹੁਣ ਆਪਾਂ ਡਿਜ਼ਾਈਨ ਨੂੰ ਅੱਗੇ ਬਣਾਉਂਦੇ ਜਾਣਾ। ਤੁਹਾਨੂੰ ਜਿਹੜਾ ਮੇਰਾ ਇਹ ਸਮਝਾਉਣ ਦਾ ਤਰੀਕਾ ਕਿਸ ਤਰ੍ਹਾਂ ਦਾ ਲੱਗਿਆ, ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ ਜੀ। ਤੇ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਆ ਤਾਂ ਮੇਰੇ Sarb Creation YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ, ਤਾਂ ਜੋ ਆਉਣ ਵਾਲੀ ਵੀਡੀਓ ਦੀ ਨੋਟੀਫਿਕੇਸ਼ਨ ਹੈ, ਨਵੇਂ ਨਵੇਂ ਡਿਜ਼ਾਈਨ ਹੈ, ਉਹ ਮੈਂ ਤੁਹਾਡੇ ਨਾਲ ਸਾਂਝੇ ਕਰ ਸਕਾਂ। ਤੇ ਚਲੋ ਫਿਰ ਮਿਲਦੇ ਹਾਂ ਆਪਾਂ ਨੈਕਸਟ ਵੀਡੀਓ 'ਚ। ਧੰਨਵਾਦ।